ਪੰਜਾਬ ਸਰਕਾਰ ਬਹੁਤ ਹੀ ਵਧੀਆ ਵਿਜ਼ਨ ਸਿੱਖਿਆ ਅਤੇ ਸਿਹਤ ਲੈ ਕੇ ਚੱਲ ਰਹੀ ਹੈ। ਇਸੇ ਸਦਕਾ ਪੰਜਾਬ ਸਰਕਾਰ ਇੰਟਰਨੈਸ਼ਨਲ ਟ੍ਰੇਨਿੰਗਸ ਦੇ ਲਈ ਪ੍ਰਾਇਮਰੀ ਦੇ ਅਧਿਆਪਕਾਂ ਨੂੰ ਜੋ ਮੌਕਾ ਦੇ ਰਹੀ ਹੈ, ਉਸ ਦੇ ਵਿੱਚ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ, ਜਿਸ ਦੇ ਵਿੱਚ ਮੈਂ ਜੋਇਫੁਲ ਲਰਨਿੰਗ ਅਤੇ ਸਕਿੱਲਫੁਲ ਲਰਨਿੰਗ ਅਤੇ ਨਵੀਆਂ ਐਜੂਕੇਸ਼ਨ ਟੈਕਨੀਕਸ ਨੂੰ ਸਿੱਖ ਕੇ ਆਈ ਤੇ ਉਹਨਾਂ ਨੂੰ ਆਪਣੇ ਸਕੂਲ ਵਿੱਚ ਆ ਕੇ ਲਾਗੂ ਕੀਤਾ। ਉੱਥੇ ਦਿੱਤਾ ਗਿਆ ਪ੍ਰੋਜੈਕਟ ਸੀਜ਼ਨਸ, ਜੋ ਕਿ ਅਸੀਂ ਉੱਥੋਂ ਦੇ ਸਿੱਖਿਆ ਮਾਹਿਰਾਂ ਦੇ ਨਾਲ ਡਿਸਕਸ ਕਰਕੇ ਪ੍ਰੈਜੈਂਟੇਸ਼ਨ ਦੇ ਕੇ ਆਏ ਸੀ, ਉਸ ਨੂੰ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਲਾਗੂ ਕੀਤਾ। ਪਲੇ ਵੇ ਮੈਥਡਸ ਦੇ ਨਾਲ ਮੈਂ ਸੀਜ਼ਨ ਦੇ ਰਿਗਾਰਡਿੰਗ ਸਾਰੀਆਂ ਐਕਟੀਵਿਟੀਜ਼ ਕਰਾਈਆਂ ਤੇ ਉਹ ਜੋ ਸਿਸਟਮ ਉੱਥੇ ਚੱਲਦਾ ਹੈ, ਜਿਸ ਤਰ੍ਹਾਂ ਤਰੀਕੇ ਦੇ ਨਾਲ ਉੱਥੇ ਪੜ੍ਹਾਇਆ ਜਾਂਦਾ ਹੈ, ਜਿਸ ਤਰ੍ਹਾਂ ਦੇ ਨਾਲ ਅਧਿਆਪਕ ਉੱਥੇ ਬੱਚਿਆਂ ਦੇ ਨਾਲ ਬਿਹੇਵ ਕਰਦੇ ਆ, ਉਹ ਸੇਮ ਟੈਕਨੀਕਸ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਇੰਪਲੀਮੈਂਟ ਕੀਤੀਆਂ ਤੇ ਮੈਨੂੰ ਵੀ ਉਹੀ ਰਿਜ਼ਲਟ ਮਿਲਣੇ ਸ਼ੁਰੂ ਹੋ ਗਏ।
ਸਾਡੇ ਟੀਚਰ ਗੁਰਪ੍ਰੀਤ ਕੌਰ ਮੈਮ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ ਸਨ ਅਤੇ ਉਹਨਾਂ ਨੇ ਜੋ ਟ੍ਰੇਨਿੰਗ ਲਈ ਸਾਨੂੰ ਵੀ ਦੱਸਿਆ ਅਤੇ ਬਹੁਤ ਸਾਰੀਆਂ ਐਕਟੀਵਿਟੀਆਂ ਕਰਾਈਆਂ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਕਰੀਏ ਤਾਂ ਸਬਜ਼ੀ ਵੇਚਦੇ ਹੋ ਤੇ ਇਹ ਕਹਾਣੀ ਕੀ ਹੈ?
ਜੀ। ਐਕਚੁਅਲ ਦੇ ਵਿੱਚ ਇਹ ਕੰਮ ਤੁਹਾਨੂੰ ਪਤਾ ਬੜਾ ਮਿਹਨਤੀ ਕੰਮ ਆ। ਸਵੇਰੇ ਆਪਣੀ ਨੀਂਦ ਨੂੰ ਛੱਡ ਕੇ ਜਾਣਾ ਪੈਂਦਾ ਜੀ, ਸਵੇਰੇ ਚਾਰ ਵਜੇ ਉੱਠਣਾ ਪੈਂਦਾ, ਕਈ ਵਾਰ ਕਈ ਵਾਰ ਪੰਜ ਵਜੇ ਉੱਠਣਾ ਪੈਂਦਾ ਵਾ। ਮਿਹਨਤ ਕਰਨ ਤੋਂ ਬਾਅਦ ਸਬਜ਼ੀ, ਫਿਰ ਉਸ ਤੋਂ ਬਾਅਦ ਜਿਸ ਜਦੋਂ ਮੈਂ ਅਕੈਡਮੀ ਜਾਣਾ ਹੁੰਦਾ ਪ੍ਰੈਕਟਿਸ ਲਾਉਣ, ਤਾਂ ਮੇਰੇ ਫਾਦਰ ਸਾਹਿਬ ਕੰਮ ਸਾਂਭ ਲੈਂਦੇ ਨੇ। ਇਹ ਮੈਨੂੰ ਪਤਾ ਵੀ ਉਹ ਕਿਵੇਂ ਸਾਂਭਦੇ ਨੇ ਕੰਮ। ਮੈਂ ਛੱਡ ਕੇ ਆਉਣਾ, ਮੇਰਾ ਵੀ ਦਿਲ ਹੁੰਦਾ ਵੀ ਉਹ ਬਜ਼ੁਰਗ ਨੇ, ਮੈਂ ਛੱਡ ਕੇ ਆਉਣਾ। ਫਿਰ ਸਾਰਾ ਦਿਨ ਸਾਨੂੰ ਉੱਥੇ ਅਕੈਡਮੀ ਦੇ ਵਿੱਚ ਲੱਗ ਜਾਂਦਾ ਲੁਧਿਆਣੇ ਜਦੋਂ ਜਾਂਦੇ ਹਾਂ।
ਲੁਧਿਆਣੇ ਜਾਂਦੇ ਹੋ, ਸ਼ਹਿਰ ਦੇ ਵਿੱਚੋਂ ਤੁਸੀਂ ਕੇ ਆਏ ਸੀ, ਗੋਲਡ ਮੈਡਲ ਤੁਹਾਡੇ ਗਲ ਦੇ ਵਿੱਚ ਪਾਏ ਹੋਏ ਨੇ ਤੇ ਕਿੰਨਾ ਕਿੰਨਾ ਨੇ ਸਵਾਗਤ ਕੀਤਾ, ਕਿਉਂਕਿ ਦੇਸ਼ ਦਾ ਨਾਮ ਰੌਸ਼ਨ ਕੀਤਾ ਜੀ ਤੁਸੀਂ ਤਾਂ।
ਹਾਂਜੀ, ਲੁਧਿਆਣੇ ਪ੍ਰੈਕਟਿਸ। ਹਾਂਜੀ ਹਾਂਜੀ ਜੀ ਬਿਲਕੁਲ ਜੀ। ਅਸੀਂ ਇੱਕ ਤਰੀਕ ਨੂੰ ਸ਼ਾਮ ਨੂੰ ਪਹੁੰਚੇ ਸੀਗੇ ਇੱਥੇ ਸਾਢੇ ਕੁ ਅੱਠ ਵਜੇ, ਅਤੇ ਮੇਰੀ ਫੈਮਿਲੀ ਅਤੇ ਮੇਰੇ ਦੋਸਤ ਹੀ ਸੀਗੇ ਇੱਥੇ, ਬਸ ਸਾਡਾ ਸਵਾਗਤ ਉਹਨਾਂ ਨੇ ਵਧੀਆ ਕਰਿਆ।
ਹੂੰ। ਸਤਿ ਸ਼੍ਰੀ ਅਕਾਲ, jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਕਠੋਰ ਮਿਹਨਤ ਅਤੇ ਇੱਛਾ ਸ਼ਕਤੀ ਦੇ ਨਾਲ ਉਹਨਾਂ ਬੁਲੰਦੀਆਂ ਨੂੰ ਛੂਹਿਆ ਜੋ ਅੱਜ ਸਾਡੇ ਵਿੱਚ ਤਿੰਨ ਨੌਜਵਾਨ ਨੇ। ਗੱਲ ਕਰੀਏ ਤਾਂ ਪਰਿਵਾਰਿਕ ਪਿਛੋਕੜ ਵੀ ਜਿਹੜਾ ਬਹੁਤ ਚੰਗਾ ਨਹੀਂ, ਪਰ ਆਪਣੀ ਇੱਛਾ ਸ਼ਕਤੀ ਤੇ ਕਠੋਰ ਮਿਹਨਤਾਂ ਦੇ ਨਾਲ ਅੱਜ ਪੂਰੇ ਦੇਸ਼ ਦਾ ਨਾਮ ਹੈ ਜਿਹੜਾ ਉਹ ਬੁਲੰਦੀਆਂ ਤੇ ਲੈ ਆਂਦਾ ਹੈ। ਤੇ ਸਾਡੇ ਨਾਲ ਤਿੰਨ ਅਜਿਹੇ ਨੌਜਵਾਨ ਦੇਖ ਸਕਦੇ ਹੋ ਮੌਜੂਦ ਨੇ ਜੋ ਕਿ ਥਾਈਲੈਂਡ ਦੇ ਵਿੱਚ Power lifting ਦੇ ਵਿੱਚ ਝੰਡੇ ਗੱਡ ਕੇ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ। ਸਰ, ਕੀ ਨਾਮ ਹੈ ਤੁਹਾਡਾ ਜੀ?
ਅਲੀ ਅਕਬਰ ਥਿੰਦ ਜੀ ਮੇਰਾ ਨਾਮ।
ਅਲੀ।
ਅਲੀ ਅਕਬਰ।
ਅਲੀ ਜੀ, ਅ, ਗੱਲ ਕਰੀਏ ਮੈਡਲ ਤੁਹਾਡੇ ਪਾਏ ਹੋਏ ਬੜੇ ਹੀ ਚੰਗੇ ਲੱਗ ਰਹੇ ਨੇ, ਪਰ ਗੱਲ ਕਰੀਏ ਇਹਦੇ ਪਿੱਛੇ ਮਿਹਨਤ ਵੀ ਬਹੁਤ ਕਠੋਰ ਕਰਨੀ ਪੈਂਦੀ ਹੈ। ਸਭ ਤੋਂ ਪਹਿਲਾਂ ਤਾਂ ਮਿਹਨਤ ਦੇ ਬਾਰੇ ਦੱਸੋ ਵੀ ਜਿਹੜੀ ਮਿਹਨਤ ਕੀਤੀ ਹੈ ਮੈਡਲ ਹਾਸਲ ਕਰਨ ਦੇ ਲਈ ਕੀ ਕੁਝ ਕਰਨਾ ਪੈਂਦਾ ਉਸ ਲਈ?
ਸਾਨੂੰ ਪੰਜ ਸਾਲ ਤੋਂ ਵੀ ਉੱਪਰ ਹੋ ਗਏ ਜੀ ਮਿਹਨਤ ਕਰਦਿਆਂ ਨੂੰ ਪਾਵਰ ਲਿਫਟਿੰਗ ਦੀ।
ਹੂੰ ਹੂੰ
ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਲੁਧਿਆਣਾ ਅਕੈਡਮੀ ਜੁਆਇਨ ਕਰੀ ਸੀ, ਗੁਰਪ੍ਰੀਤ ਸਿੰਘ ਸੋਨੀ ਮੇਰੇ ਕੋਚ ਨੇ, ਤੇ ਉਸ ਤੋਂ ਬਾਅਦ ਲਗਾਤਾਰ ਅਸੀਂ ਮਿਹਨਤ ਕਰਦੇ ਆ ਰਹੇ ਹਾਂ। ਪਹਿਲੇ ਪਹਿਲੇ ਦੋ ਸਾਲ ਸਾਡਾ ਕੋਈ ਮੈਡਲ ਨਹੀਂ ਪਿਆ, ਬੜੀ ਮਿਹਨਤ ਕਰੀ, ਪਛਤਾਵਾ ਵੀ ਹੁੰਦਾ ਸੀ ਵੀ ਕੋਈ ਮੈਡਲ ਨਹੀਂ ਪਿਆ, ਪਰ ਲਗਾਤਾਰ ਜਦੋਂ ਦੇ ਸੋਨੀ ਭਾਜੀ ਸਾਨੂੰ ਮਿਲੇ ਨੇ, ਕੋਚ ਸਾਹਿਬ ਸਾਡੇ, ਉਸ ਤੋਂ ਬਾਅਦ ਅਸੀਂ ਸਾਨੂੰ ਸਹੀ ਢੰਗ ਨਾਲ ਸਿਖਲਾਈ ਦਿੱਤੀ, ਜੋ ਸਾਡੇ ਵਿੱਚ ਕਮੀਆਂ ਸੀ ਉਹਨਾਂ ਨੂੰ ਪੂਰਾ ਕਰਾਇਆ। ਸਾਨੂੰ ਪੰਜ ਸਾਲ ਹੋ ਗਏ ਲਗਾਤਾਰ ਇਹ ਗੇਮ ਦੇ ਵਿੱਚ ਪਏ ਹੋਏ। ਹੁਣ ਜਾ ਕੇ ਮਿਹਨਤ ਨੇ ਮਿਹਨਤ ਪੱਲੇ ਪਈ ਆ ਸਾਡੇ। ਵਰਲਡ ਦਾ ਕੰਪੀਟੀਸ਼ਨ ਜਦੋਂ ਅਸੀਂ ਖੇਡੇ ਔਰ ਜਿੱਤੇ।
ਤੇ ਮਨ ਕਦੋਂ ਬਣਿਆ ਵੀ ਪਾਵਰ ਲਿਫਟਿੰਗ ਜਿਹੜੀ ਕੀਤੀ ਜਾਵੇ? ਕਿਸੇ ਹੋਰ ਗੇਮ ਦੇ ਵੱਲ ਤੁਹਾਡਾ ਧਿਆਨ ਨਹੀਂ ਗਿਆ ਕਦੇ?
ਨਹੀਂ, ਮੈਂ ਪਹਿਲਾਂ ਐਥਲੀਟ ਸੀ, ਭੱਜਦਾ ਸੀਗਾ ਤੇ ਤੇ ਕ੍ਰਿਕਟ ਖੇਡਦਾ ਸੀਗਾ। ਐਕਚੁਅਲ 'ਚ ਮੇਰੀ ਨਾ ਮੈਨੂੰ ਹੈਪੇਟਾਈਟਸ ਬੀ ਸੀ ਪ੍ਰੋਬਲਮ ਸੀਗੀ, ਉਹਨੂੰ ਉਹ ਉਹਨੂੰ ਦੇਖਦੇ ਹੋਏ ਡਾਕਟਰ ਨੇ ਮੈਨੂੰ ਕਿਹਾ ਵੀ ਤੂੰ ਰਨਿੰਗ ਲਗਾ, ਭੱਜ, ਆਪਣਾ ਵਜਨ ਘਟਾ, ਤੇ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਇਹ ਗੇਮ ਜੁਆਇਨ ਕਰ ਲਈ। ਜਦੋਂ ਦੀ ਮੈਂ ਗੇਮ ਜੁਆਇਨ ਕਰੀ ਆ, ਮੇਰੀ ਪ੍ਰੋਬਲਮ ਸੀ ਜਿਹੜੀ ਜ਼ੀਰੋ ਹੋ ਗਈ ਬਿਲਕੁਲ ਹੁਣ ਤੱਕ। ਹੁਣ ਲਗਾਤਾਰ ਤਿੰਨ ਸਾਲ ਤੋਂ ਮੈਨੂੰ ਬਿਲਕੁਲ ਜ਼ੀਰੋ, ਹੈਪੇਟਾਈਟਸ ਖਤਮ ਹੀ ਹੋ ਗਿਆ।
ਮਤਲਬ ਗੇਮ ਦਾ ਪ੍ਰਭਾਵ ਪੈਂਦਾ ਸਰੀਰ ਤੇ?
ਬਿਲਕੁਲ ਜੀ, ਬਿਲਕੁਲ। ਸਾਰਾ ਜੋ ਵੀ ਮੇਰੀ ਅੰਦਰੋਂ ਸੀਗਾ, ਜੋ ਵੀ ਪ੍ਰੋਬਲਮ ਸੀ, ਸਾਰੀ ਸੋਲਵ ਹੋ ਗਈ।
ਹੂੰ
ਮੈਨੂੰ ਪਤਾ ਨਹੀਂ ਸੀਗਾ ਵੀ ਮੈਨੂੰ ਕੀ ਦੱਸਾਂ ਵੀ ਇੰਨੀ ਖੁਸ਼ੀ ਹੈ ਕਿ ਵੀ ਮੇਰੀ ਜੋ ਪ੍ਰੋਬਲਮ ਸੀ ਉਹ ਪਹਿਲਾਂ ਤਾਂ ਉਹ ਖਤਮ ਹੋ ਗਈ।
ਹੂੰ ਤੇ ਹੁਣ ਥਾਈਲੈਂਡ ਖੇਡ ਕੇ ਆਏ ਹੋ, ਅ, ਕਿੰਨੇ ਕਿਲੋ ਜਿਹੜਾ ਵਜਨੀ ਅ, ਤੁਸੀਂ ਖੇਡੇ ਹੋ?
ਹਾਂਜੀ, ਮੈਂ ਮੈਂ ਪਝੱਤਰ ਕਿਲੋ ਵਜਨ ਦੇ ਵਿੱਚ ਖੇਡਿਆ ਜੀ।
ਹੂੰ ਤੇ ਅ, ਕਿੰਨਾ ਵਜਨ ਚੱਕਦੇ ਹੋ ਤੁਸੀਂ?
ਇਹ ਕੰਪੀਟੀਸ਼ਨ ਰੋ ਕੰਪੀਟੀਸ਼ਨ ਸੀਗਾ। ਇਸ ਕੰਪੀਟੀਸ਼ਨ ਦੇ ਵਿੱਚ ਮੈਨੇ ਪੰਜ ਸੌ ਸਾਢੇ ਬਾਰਾਂ ਵਜਨ ਚੁੱਕਿਆ ਤੇ ਇਹਦੇ ਵਿੱਚ ਡੈਡ ਲਿਫਟ ਮੈਂ ਦੋ ਸੌ ਬਾਰਾਂ ਪੁਆਇੰਟ ਪੰਜ ਤੇ ਇੱਕ ਸੌ ਬਾਰਾਂ ਪੁਆਇੰਟ ਬੈਂਚ ਤੇ ਇੱਕ ਸੌ ਸਤਾਸੀ ਪੁਆਇੰਟ ਪੰਜ ਸਕੁਆਟ ਮਾਰੀ।
ਹੂੰ ਹੂੰ
ਟੋਟਲ ਇਹਨਾਂ ਦਾ ਮਿਲਾ ਕੇ ਹੋ ਗਿਆ ਜੀ ਪੰਜ ਸੌ ਬਾਰਾਂ ਕਿਲੋ, ਬਾਰਾਂ ਪੁਆਇੰਟ ਪੰਜ।
ਤੇ ਗੱਲ ਕਰੀਏ, ਅ, ਕਈ ਲੋਕ ਅਜਿਹੇ ਹੁੰਦੇ ਨੇ ਕਿ ਪਰਿਵਾਰ ਦੇ ਵੱਲੋਂ ਅ, ਬਣਿਆ ਬਣਾਇਆ ਬਿਜ਼ਨਸ ਅੰਪਾਇਰ ਮਿਲ ਜਾਂਦਾ ਹੈ, ਪਰ ਤੁਹਾਡੀ ਕਹਾਣੀ ਜਿਹੜੀ ਇੱਕ ਵਿਲੱਖਣ ਜਿਹੀ ਹੈ। ਅ, ਮੈਂ ਸੁਣਿਆ ਕਿ ਤੁਸੀਂ ਵੈਜੀਟੇਬਲਸ ਦਾ ਕੰਮ ਕਰਦੇ ਹੋ। ਜੇਕਰ ਸਾਫ਼ ਪੰਜਾਬੀ ਦੇ ਸ਼ਬਦਾਂ ਦੇ ਵਿੱਚ ਗੱਲ ਕਰੀਏ ਤਾਂ ਸਬਜ਼ੀ ਵੇਚਦੇ ਹੋ, ਤੇ ਇਹ ਕਹਾਣੀ ਕੀ ਹੈ?
ਜੀ, ਮੈਂ ਜੀ।
ਐਕਚੁਅਲ ਦੇ ਵਿੱਚ ਇਹ ਕੰਮ ਤੁਹਾਨੂੰ ਪਤਾ ਬੜਾ ਮਿਹਨਤੀ ਕੰਮ ਆ। ਸਵੇਰੇ ਆਪਣੀ ਨੀਂਦ ਨੂੰ ਛੱਡ ਕੇ ਜਾਣਾ ਪੈਂਦਾ ਜੀ, ਸਵੇਰੇ ਚਾਰ ਵਜੇ ਉੱਠਣਾ ਪੈਂਦਾ, ਕਈ ਵਾਰ ਕਈ ਵਾਰ ਪੰਜ ਵਜੇ ਉੱਠਣਾ ਪੈਂਦਾ ਵਾ।
ਹੂੰ
ਸਾਨੂੰ ਸਬਜ਼ੀ ਮੰਡੀ ਜਾਣਾ ਪੈਂਦਾ, ਖਰੀਦ ਕੇ ਸਬਜ਼ੀ ਲੈ ਕੇ ਆਉਂਦੇ ਹਾਂ ਨੌ ਵਜੇ ਤੱਕ। ਮਿਹਨਤ ਕਰਨ ਤੋਂ ਬਾਅਦ ਸਬਜ਼ੀ, ਫਿਰ ਉਸ ਤੋਂ ਬਾਅਦ ਜਿਸ ਜਦੋਂ ਮੈਂ ਅਕੈਡਮੀ ਜਾਣਾ ਹੁੰਦਾ ਪ੍ਰੈਕਟਿਸ ਲਾਉਣ, ਤਾਂ ਮੇਰੇ ਫਾਦਰ ਸਾਹਿਬ ਕੰਮ ਸਾਂਭ ਲੈਂਦੇ ਨੇ।
ਹੂੰ
ਇਹ ਮੈਨੂੰ ਪਤਾ ਵੀ ਉਹ ਕਿਵੇਂ ਸਾਂਭਦੇ ਨੇ ਕੰਮ। ਮੈਂ ਛੱਡ ਕੇ ਆਉਣਾ, ਮੇਰਾ ਵੀ ਦਿਲ ਹੁੰਦਾ ਵੀ ਉਹ ਬਜ਼ੁਰਗ ਨੇ, ਮੈਂ ਛੱਡ ਕੇ ਆਉਂਦਾ। ਫਿਰ ਸਾਰਾ ਦਿਨ ਸਾਨੂੰ ਉੱਥੇ ਅਕੈਡਮੀ ਦੇ ਵਿੱਚ ਲੱਗ ਜਾਂਦਾ ਲੁਧਿਆਣੇ ਜਦੋਂ ਜਾਂਦੇ।
ਲੁਧਿਆਣੇ ਜਾਂਦੇ ਹੋ?
ਹਾਂਜੀ, ਲੁਧਿਆਣੇ ਪ੍ਰੈਕਟਿਸ।
ਸ਼ਹਿਰ ਦੇ ਵਿੱਚੋਂ ਤੁਸੀਂ ਇੱਥੇ ਕੋਈ ਤੁਹਾਨੂੰ ਮੁਹੱਈਆ ਨਹੀਂ ਇਸ ਤਰ੍ਹਾਂ ਦੀ ਕੋਈ ਫੈਸਿਲਿਟੀ ਤੁਹਾਨੂੰ ਦਿੱਤੀ ਹੋਵੇ ਜੀ?
ਨਹੀਂ ਨਹੀਂ, ਸ਼ਹਿਰ ਦੇ ਵਿੱਚ ਕੋਈ ਚੀਜ਼ ਨਹੀਂ ਹੈਗੀ ਜੀ ਅਵੇਲੇਬਲ ਜਿਹਦੇ ਨਾਲ ਅਸੀਂ ਪ੍ਰੈਕਟਿਸ ਕਰ ਸਕੀਏ। ਨਾ ਕੋਈ ਇੱਥੇ ਵੇਟ ਆ, ਨਾ ਕੋਈ ਇੱਥੇ ਸਰਕਾਰੀ ਜਿੰਮ ਆ, ਕੁਛ ਵੀ ਨਹੀਂ ਹੈਗਾ ਜੀ ਇੱਥੇ।
ਹੂੰ
ਸਾਨੂੰ ਸਾਰੀ ਪ੍ਰੈਕਟਿਸ ਲੁਧਿਆਣੇ ਜਾ ਕੇ ਲਾਉਣੀ ਪੈਂਦੀ ਆ।
ਖਰਚੇ ਦੀ ਗੱਲ ਕਰੀਏ, ਖਰਚਾ ਵੀ ਬਹੁਤ ਆਉਂਦਾ ਹੈ। ਗੱਲ ਕਰੀਏ ਕਿ ਕਿੱਟਾਂ ਦੀ, ਉਹ ਵੀ ਤਕਰੀਬਨ ਲੱਖਾਂ ਦੀ, ਜੇਕਰ ਗੱਲ ਕਰੀਏ ਲੱਖਾਂ ਦੀ ਪਹੁੰਚ ਹੁੰਦੀ ਹੈ ਕਿੱਟਾਂ ਦੀ ਵੀ, ਪਰ ਤੁਹਾਨੂੰ ਜਿਹੜਾ ਸਾਰਾ ਕੁਝ ਮੈਨੇਜ ਕਿਵੇਂ ਕਰਨਾ ਪੈਂਦਾ?
ਸਾਨੂੰ ਦੇਖੋ ਤੁਸੀਂ, ਅਸੀਂ ਲੁਧਿਆਣੇ ਜਾਂਦੇ ਹਾਂ, ਲੁਧਿਆਣੇ ਆਉਣ ਜਾਣ ਦੇ ਵਿੱਚ ਹੀ ਪੰਜ ਸੌ ਰੁਪਈਆ ਲੱਗ ਜਾਂਦਾ ਵਾ। ਫਿਰ ਘੱਟੋ ਘੱਟ ਨਹੀਂ ਸੱਤ ਅੱਠ ਸੌ ਰੁਪਏ ਦੀ ਖੁਰਾਕ ਖਾਧੀ ਜਾਂਦੀ ਹੈ ਦਿਨ ਦੇ ਵਿੱਚ।
ਹੂੰ
ਹੁਣ ਤੁਸੀਂ ਦੇਖ ਲਓ ਵੀ ਸਬਜ਼ੀ ਦੇ ਕੰਮ 'ਚ ਇਹ ਕਿਹੜਾ ਬਹੁਤ ਬੜਾ ਕੰਮ ਆ ਵੀ ਇਹਦੇ ਵਿੱਚੋਂ ਬਹੁਤ ਜ਼ਿਆਦਾ ਆਪਾਂ ਪੈਸੇ ਕਮਾ ਸਕਦੇ ਹਾਂ।
ਹੂੰ
ਜਿੰਨੀ ਕੁ ਕਮਾਈ ਆ ਸਾਰੀ ਇੱਧਰ ਹੀ ਲੱਗੀ ਜਾਂਦੀ ਆ, ਜੁੜਦਾ ਜੁੜਾਉਂਦਾ ਕੁਛ ਨਹੀਂ ਹੈਗਾ।
ਤੇ ਹੁਣ ਖੇਡ ਕੇ ਆਏ ਸੀ, ਗੋਲਡ ਮੈਡਲ ਤੁਹਾਡੇ ਗਲ ਦੇ ਵਿੱਚ ਪਾਏ ਹੋਏ ਨੇ, ਤੇ ਕਿੰਨਾ ਕਿੰਨਾ ਨੇ ਸਵਾਗਤ ਕੀਤਾ, ਕਿਉਂਕਿ ਦੇਸ਼ ਦਾ ਨਾਮ ਰੌਸ਼ਨ ਕੀਤਾ ਜੀ ਤੁਸੀਂ ਤਾਂ।
ਹਾਂਜੀ ਹਾਂਜੀ ਜੀ ਬਿਲਕੁਲ ਜੀ। ਅਸੀਂ ਇੱਕ ਤਰੀਕ ਨੂੰ ਸ਼ਾਮ ਨੂੰ ਪਹੁੰਚੇ ਸੀਗੇ ਇੱਥੇ ਸਾਢੇ ਕੁ ਅੱਠ ਵਜੇ, ਅਤੇ ਮੇਰੀ ਫੈਮਿਲੀ ਅਤੇ ਮੇਰੇ ਦੋਸਤ ਹੀ ਸੀਗੇ ਇੱਥੇ, ਬਸ ਸਾਡਾ ਸਵਾਗਤ ਉਹਨਾਂ ਨੇ ਵਧੀਆ ਕਰਿਆ।
ਹੂੰ ਹੂੰ
ਹੋਰ ਕਿਸੇ ਤੋਂ ਕੋਈ ਉਮੀਦ ਵੀ ਨਹੀਂ ਸੀ ਵੀ ਕੋਈ ਆਊਗਾ।
ਹੂੰ
ਕੋਈ ਵੀ ਬੰਦਾ ਅਹਿਮਦਗੜ੍ਹ ਦਾ ਕੋਈ ਵੀ ਨਹੀਂ ਆਇਆ, ਨਾ ਕਿਸੇ ਨੇ ਵਧਾਈ ਦਿੱਤੀ।
ਹੂੰ ਹੂੰ
ਕੋਈ ਆਈ ਜਾਂਦਾ, ਕੋਈ ਆਇਆ ਨਹੀਂ ਹੈਗਾ ਜੀ। ਪਰ ਸਾਡੀ ਫੈਮਿਲੀ ਸੀਗੀ ਇੱਥੇ ਜਿਨ੍ਹਾਂ ਨੇ ਸਵਾਗਤ ਕਰਿਆ ਸਾਡਾ।
ਮਨ ਦੁਖੀ ਹੁੰਦਾ ਕਿ ਇੱਕ ਪਾਸੇ ਤਾਂ ਆਪਾਂ ਦੇਸ਼ ਦਾ ਨਾਮ ਹੈ ਜਿਹੜਾ ਬੁਲੰਦੀਆਂ ਤੇ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਹਿੰਦੁਸਤਾਨ ਦਾ ਨਾਮ ਹੈ, ਭਾਰਤ ਦਾ ਨਾਮ ਹੈ, ਉਹ ਹਰ ਇੱਕ ਦੀ ਜ਼ੁਬਾਨ ਤੇ ਆਵੇ, ਪਰ ਅਜਿਹਾ ਕੁਝ ਵਤੀਰਾ ਦੇਖ ਕੇ ਕਿਵੇਂ ਦਾ ਮਹਿਸੂਸ ਕਰਦੇ ਹੋ ਉਸ ਵੇਲੇ ਫਿਰ?
ਗੱਲ ਇਹ ਹੈ ਜੀ, ਅਸੀਂ ਬਹੁਤ ਚੀਜ਼ਾਂ ਸੋਚ ਕੇ ਚੱਲ ਰਹੇ ਹਾਂ, ਕਿਉਂਕਿ ਮੇਰੀ ਉਮਰ ਘੱਟ ਨਹੀਂ ਹੈਗੀ, ਥਰਟੀ ਫਾਈਵ ਇਅਰਸ ਦਾ ਮੈਂ।
ਹੂੰ
ਅਸੀਂ ਸਿਰਫ ਮਿਹਨਤ ਇਸ ਕਰਕੇ ਕਰ ਰਹੇ ਹਾਂ ਕਿ ਸਾਨੂੰ ਦੇਖ ਕੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ।
ਹੂੰ
ਜਿਹੜੇ ਬੱਚੇ ਮੋਬਾਈਲਾਂ ਦੇ ਵਿੱਚ ਵੜੇ ਪਏ ਨੇ ਜਾਂ ਨਸ਼ੇ ਕਰ ਰਹੇ ਨੇ ਨਵੇਂ ਨਵੇਂ ਬੱਚੇ, ਕਿ ਸਾਨੂੰ ਦੇਖ ਕੇ ਉਹ ਗੇਮ ਹੀ ਕਰਨ ਲੱਗ ਜਾਣ।
ਹੂੰ
ਪਰ ਗੇਮ ਕਿੱਥੇ ਕਰਨਗੇ? ਗੇਮ ਕਰਨ ਲਈ ਕੋਈ ਜਗ੍ਹਾ ਨਹੀਂ ਹੈਗੀ।
ਹੂੰ
ਅਸੀਂ ਕਿੱਥੇ ਗੇਮ ਕਰਾਈਏ? ਮੈਨੂੰ ਬਹੁਤ ਫੋਨ ਆਉਂਦੇ ਨੇ ਵੀ ਵੀਰੇ ਟ੍ਰੇਨਿੰਗ ਲਵਾ ਦਿਓ, ਕਿੱਥੇ ਕਰਦੇ ਹੋ?
ਹੂੰ
ਹੁਣ ਮੈਂ ਅਹਿਮਦਗੜ੍ਹ ਦੇ ਵਿੱਚ ਰਹਿਣਾ ਵਾ, ਮੈਨੂੰ ਅਹਿਮਦਗੜ੍ਹ ਦੇ ਬਹੁਤ ਮੁੰਡਿਆਂ ਦੇ ਬੱਚਿਆਂ ਦੇ ਫੋਨ ਆ ਰਹੇ ਨੇ, ਵੀਰੇ ਵੀ ਸਾਨੂੰ ਦੱਸ ਦਿਓ ਕਿਵੇਂ ਕਰੀਏ, ਕਿੱਥੇ ਲਾ ਰਹੇ ਹੋ ਟ੍ਰੇਨਿੰਗ। ਮੈਂ ਹੁਣ ਕਹਿ ਦਿੰਦਾ ਲੁਧਿਆਣੇ ਲਾ ਰਿਹਾ, ਮੈਂ ਉਹਨਾਂ ਨੂੰ ਕਿੱਥੇ ਟ੍ਰੇਨਿੰਗ ਦੇਵਾਂ ਦੱਸੋ?
ਲੋੜ ਹੈ ਆਪਣੇ ਸ਼ਹਿਰ ਦੇ ਵਿੱਚ।
ਬਹੁਤ ਬਹੁਤ ਬੜੀ ਲੋੜ ਆ ਜੀ।
ਹੂੰ
ਇੱਕ ਪੀੜ੍ਹੀ ਨੂੰ, ਇਹ ਜਿਹੜੀ ਅੱਜ ਦੀ ਜਨਰੇਸ਼ਨ ਆ, ਜੇ ਆਪਾਂ ਇਹਨਾਂ ਨੂੰ ਨਸ਼ਿਆਂ ਤੋਂ ਬਚਾਉਣਾ ਵਾ ਤਾਂ ਇੱਥੇ ਅਹਿਮਦਗੜ੍ਹ ਦੇ ਵਿੱਚ ਬਹੁਤ ਜ਼ਿਆਦਾ ਲੋੜ ਆ।
ਹੂੰ
ਇੱਕ ਕਮ ਸੇ ਕਮ ਪਾਵਰ ਲਿਫਟਿੰਗ ਦਾ ਸੈੱਟ, ਇੱਕ ਛੋਟਾ ਜਿਹਾ ਕਮਰਾ, ਕੋਈ ਵੱਡਾ ਨਹੀਂ ਹੈਗਾ ਕੰਮ ਇਹ, ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ।
ਹੂੰ
ਜੇ ਇਸ 'ਤੇ ਸਰਕਾਰ ਥੋੜ੍ਹਾ ਜਿਹਾ ਗੌਰ ਕਰੇ ਤਾਂ ਮਿੰਟੋ ਮਿੰਟ ਦਾ ਕੰਮ ਆ।
ਹੂੰ ਤੇ ਅ, ਤੁਹਾਡੇ ਕੋਲੇ ਆਉਣਾ, ਕੀ ਨਾਮ ਸੀ ਸਰ ਆਪਣਾ?
ਹਰਪ੍ਰੀਤ ਸਿੰਘ ਸਰ।
ਹਰਪ੍ਰੀਤ।
ਹਾਂਜੀ।
ਹਰਪ੍ਰੀਤ, ਅ, ਕਿਵੇਂ ਦਾ ਕੰਪੀਟੀਸ਼ਨ ਸੀ? ਤੁਸੀਂ ਵੀ ਜਿਹੜਾ ਦੇਸ਼ ਦਾ ਨਾਮ ਚਮਕਾਇਆ ਹੈ, ਅ, ਕਿਵੇਂ ਦਾ ਕੰਪੀਟੀਸ਼ਨ ਸੀ?
ਹਾਂਜੀ ਹਾਂਜੀ। ਕੰਪੀਟੀਸ਼ਨ ਬਹੁਤ ਵਧੀਆ ਹਾਰਡ ਰਿਹਾ ਜੀ ਕੰਪੀਟੀਸ਼ਨ।
ਹੂੰ ਤੇ ਅ, ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਮੇਰਾ ਜ਼ਿਲ੍ਹਾ ਲੁਧਿਆਣਾ ਜੀ, ਮੇਰਾ ਪਿੰਡ ਹੈਗਾ ਬਰਮਪੁਰ।
ਹੂੰ ਬ੍ਰਹਮਪੁਰ।
ਹਾਂਜੀ।
ਤੇ ਅ, ਕੋਚ ਸਾਹਿਬ ਨੇ ਜਿਹੜੇ ਮਿਹਨਤ ਕਰਵਾਉਂਦੇ ਹੋਣਗੇ, ਪਰ ਕਿਤੇ ਨਾ ਕਿਤੇ ਮਿਹਨਤ ਲਈ ਆਪਣਾ ਆਪ ਵੀ ਜਿਹੜਾ ਗਵਾਉਣਾ ਪੈਂਦਾ ਹੈ।
ਹਾਂਜੀ ਹਾਂਜੀ। ਜੀ ਹਾਂਜੀ ਹਾਂਜੀ।
ਪੂਰੀ ਤਿਆਰੀ ਦੇ ਲਈ ਕਿੰਨਾ ਕੁ ਸਮਾਂ ਕੱਢਦੇ ਹੋ ਰੋਜ਼ਾਨਾ?
ਸਮਾਂ ਤਾਂ ਦੇਖੋ ਜੀ, ਤੜਕੇ ਸੁਬਾਹ ਪੰਜ ਵਜੇ ਉੱਠ ਕੇ ਜਿੰਮ ਜਾਂਦੇ ਹਾਂ, ਫਿਰ ਨਾ ਕੰਮ ਦੀ ਵੀ ਟੈਨਸ਼ਨ ਹੁੰਦੀ ਹੈ, ਫਿਰ ਅੱਠ ਵਜੇ ਕੰਮ 'ਤੇ ਚਲੇ ਜਾਈਦਾ, ਫਿਰ ਰਾਤ ਨੂੰ ਤੱਕ ਅੱਠ ਨੌ ਵਜੇ ਤੱਕ ਕੰਮ ਤੋਂ ਫਿਰ ਘਰ ਵਾਪਸ ਆਈਦਾ।
ਹੂੰ ਹੂੰ ਹੂੰ
ਬਸ ਇੱਦਾਂ ਹੀ ਸਾਰੀ ਦਿਹਾੜੀ ਰੂਟੀਨ ਨਿਕਲ ਜਾਂਦੀ ਹੈ ਜੀ।
ਹੂੰ ਤੇ ਤੁਸੀਂ ਕਿੰਨੇ ਕਿਲੋ weight ਦੇ ਵਿੱਚ ਖੇਡੇ ਹੋ?
ਮੈਂ ਸਤਾਹਠ ਕਿਲੋ ਹੈ।
ਸਤਾਹਠ ਦੇ ਵਿੱਚ।
ਹਾਂਜੀ।
ਤੇ ਅ, ਪਹਿਲਾਂ ਕਿਹੜੀਆਂ ਕਿਹੜੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਤੁਸੀਂ?
ਨਹੀਂ, ਮੇਰੀ ਮੈਂ ਪਹਿਲਾਂ ਏਸ਼ੀਆ ਖੇਡ ਕੇ ਆਇਆ ਸੀ, ਉਹ 'ਚ ਵੀ ਮੇਰੀ ਫਾਸਟ ਸੀ ਜੀ।
ਹੂੰ ਹੂੰ ਤੇ ਹੁਣ ਅ, ਲੱਖਾਂ ਲੋਕਾਂ ਦੇ ਲਈ ਪ੍ਰੇਰਣਾ ਅ, ਬਣ ਚੁੱਕੇ ਹੋ ਤੁਸੀਂ, ਤੇ ਲੱਗਦਾ ਨਹੀਂ ਵੀ ਤੁਹਾਨੂੰ ਜਿਹੜੀਆਂ ਸਹੂਲਤਾਂ ਨੇ ਕਿਤੇ ਨਾ ਕਿਤੇ ਸਰਕਾਰ ਵੱਲੋਂ ਵੀ ਤੇ ਅ, ਸ਼ਹਿਰ ਨਿਵਾਸੀਆਂ ਵੱਲੋਂ ਵੀ, ਸ਼ਹਿਰ ਦੇ ਨੁਮਾਇੰਦਿਆਂ ਵੱਲੋਂ ਵੀ ਕੋਈ ਨਾ ਕੋਈ ਅ, ਤੁਹਾਨੂੰ ਜਿਹੜਾ ਸਹੂਲਤ ਦੇਣੀ ਬਣਦੀ ਹੈ, ਪਰ ਉਹ ਨਹੀਂ ਮਿਲ ਰਹੀ, ਕੀ ਕਹੋਗੇ ਉਹਨਾਂ ਦੇ ਲਈ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹੀ ਕਹਿੰਦੇ ਆ ਵੀ ਸਾਨੂੰ ਵੱਧ ਤੋਂ ਵੱਧ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਤਾਂ ਜੋ ਅਸੀਂ ਹੋਰ ਵੀ ਅੱਗੇ ਵੱਧ ਸਕੀਏ ਇਸ ਇਸ ਹਾਂਜੀ।
ਹੂੰ ਹੂੰ ਅੱਛਾ, ਜਦੋਂ ਨੈਸ਼ਨਲ ਖੇਡਦੇ ਆਪਾਂ ਕਹਿ ਲਈਏ ਕ੍ਰਿਕਟ ਦੀ ਗੇਮ ਲਾ ਲਈਏ ਜਾਂ ਕੋਈ ਹੋਰ ਗੇਮ ਲਾ ਲਈਏ, ਨੈਸ਼ਨਲ ਖੇਡਣ ਤੋਂ ਬਾਅਦ ਖਿਡਾਰੀਆਂ ਨੂੰ ਸਰਕਾਰੀ ਨੌਕਰੀ ਦੀਆਂ ਆਫਰਾਂ ਬਹੁਤ ਆਉਂਦੀਆਂ ਨੇ, ਤੁਹਾਨੂੰ ਕਦੇ ਐਸੀ ਆਫਰ ਆਈ ਹੈ ਜੀ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਆਈ ਤਾਂ ਹੈ ਨਹੀਂ, ਚਾਹੀਦਾ ਸਰਕਾਰ ਨੂੰ ਵੀ ਪਲੇਅਰਾਂ ਨੂੰ ਅੱਗੇ ਵਧਾਉਣ ਲਈ ਨੌਕਰੀ ਦੇਣੀ ਚਾਹੀਦੀ ਹੈ ਜੀ।
ਹੂੰ ਹੂੰ ਸਰਕਾਰ ਵੱਲੋਂ ਕੋਈ ਸਹਿਯੋਗ?
ਹਾਂਜੀ। ਨਹੀਂ, ਹਜੇ ਤੱਕ ਤਾਂ ਕੋਈ ਸਹਿਯੋਗ ਨਹੀਂ ਆਇਆ ਜੀ, ਹਜੇ ਤੱਕ ਤਾਂ ਕਿਸੇ ਨੇ ਪੁੱਛਿਆ ਤੱਕ ਵੀ ਨਹੀਂ ਹੈਗਾ ਜੀ।
ਹੂੰ ਅੱਛਾ, ਜਦੋਂ ਜਿੱਤ ਕੇ ਆਏ ਹੋ ਤੁਹਾਡੇ ਸਵਾਗਤ ਲਈ ਕੌਣ ਕੌਣ ਆਇਆ ਸੀ?
ਅਸਾ ਹਾਂਜੀ। ਹਾਂਜੀ। ਸਵਾਗਤ ਲਈ ਬਸ ਆਪਣੀ ਫੈਮਿਲੀ, ਦੋਸਤ ਮਿੱਤਰ, ਆਪਣੇ ਪਿੰਡ ਦੇ, ਬਸ ਹੋਰ ਕੋਈ ਉੱਚੇ ਅਹੁਦੇਦਾਰ ਕੋਈ ਵੀ ਨਹੀਂ ਆਇਆ ਹੈਗਾ ਜੀ।
ਦੁੱਖ ਨਹੀਂ ਲੱਗਦਾ ਵੀ ਮੈਂ ਖੇਡ ਦੇਸ਼ ਲਈ ਰਿਹਾ, ਪਰ ਸਿਰਫ ਮੇਰੇ ਪਰਿਵਾਰਕ ਮੈਂਬਰ ਉਸ ਮੌਕੇ ਦੇ ਸਮੇਂ ਹਾਜ਼ਰ ਹੁੰਦੇ ਨੇ, ਜ- ਮੈਂ ਸਾਰਾ ਜ- ਜਿਹੜਾ ਆਪਣੀ ਗੇਮ ਹੈ ਉਹ ਪੂਰੇ ਦੇਸ਼ ਲਈ ਖੇਡਦਾ, ਪਰ ਕਿਤੇ ਨਾ ਕਿਤੇ ਉਹਨਾਂ ਦੇ ਵਿੱਚੋਂ ਵੀ ਕੋਈ ਨਾ ਕੋਈ ਵੱਡਾ ਅਧਿਕਾਰੀ ਜਾਂ ਕਹਿ ਲਈਏ ਕੋਈ ਐਮ ਐਲ ਏ ਵਗੈਰਾ ਉੱਥੇ ਮੌਜੂਦ ਹੋਣੇ ਚਾਹੀਦੇ ਸੀ।
ਦੁੱਖ ਤਾਂ ਲੱਗਦਾ ਨਹੀਂ ਹੋਣਾ ਚਾਹੀਦਾ, ਦੁੱਖ ਲੱਗਦਾ ਜੀ, ਇੰਨੀ ਮਿਹਨਤ ਕਰਦੇ ਆ, ਇੰਨਾ ਹੌਸਲਾ ਦੇਣ ਲਈ, ਅੱਗੇ ਵਧਾਉਣ ਲਈ ਆਉਣਾ ਤਾਂ ਚਾ ਜ਼ਰੂਰੀ ਆਉਣਾ ਚਾਹੀਦਾ ਵੀ ਇੱਦਾਂ।
ਹੂੰ ਅ, ਤੁਹਾਡਾ ਸ਼ੁਭ ਨਾਮ ਬਲਜੋਤ ਜੀ।
ਹਾਂਜੀ।
ਹਾਂਜੀ, ਬਲਜੋਤ ਸਿੰਘ ਜੀ।
ਅ, ਕਿਵੇਂ ਦਾ ਮਹਿਸੂਸ ਕੀਤਾ ਜਦੋਂ ਮੈਡਲ ਤੁਹਾਡੇ ਗਲ ਦੇ ਵਿੱਚ ਪਏ?
ਦੇਖੋ, ਬਹੁਤ ਵਧੀਆ ਲੱਗਿਆ ਜੀ। ਬਹੁਤ ਸਟਰਗਲ ਕੀਤਾ ਸੀ ਕੰਪੀਟੀਸ਼ਨ ਲਈ, ਕਿਉਂਕਿ ਪਹਿਲਾਂ ਹੀ ਬਹੁਤ ਦੇਸ਼ ਖੇਡਣ ਆਏ ਸੀ, ਵੀਹ ਦੇਸ਼ ਖੇਡਣ ਲਈ ਉੱਥੇ ਆਏ ਹੋਏ ਸੀਗੇ ਜੀ।
ਹੂੰ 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 ਹੂੰ
ਉਹਨਾਂ ਦੇ ਵਿੱਚ ਪਾਰਟੀਸਪੇਟ ਕਰਨਾ, ਇੱਕ ਹਾਰਡ ਵਰਕ ਕਰਨਾ ਬਹੁਤ ਔਖਾ ਜੀ।
ਹੂੰ
ਅਤੇ ਇਹ ਸਾਨੂੰ ਸਾਰਾ ਗੁਰਪ੍ਰੀਤ ਸਿੰਘ ਸੋਨੀ ਭਾਜੀ ਸਾਡੇ ਲੁਧਿਆਣੇ, ਉਹਨਾਂ ਨੇ ਹੀ ਸਿਖਾਇਆ ਵੀ ਕਿਸੇ ਤੋਂ ਡਰਨਾ ਨਹੀਂ, ਆਪਦਾ ਜ਼ੋਰ ਲਾ ਕੇ ਖੇਡਣਾ ਤੁਸੀਂ।
ਹੂੰ ਹੂੰ।
ਅਤੇ ਉਸੇ ਬਦੌਲਤ ਹੀ ਸਾਡੇ ਮੇਰੇ ਕੋਲ ਜੋ ਦੋ ਮੈਡਲ ਨੇ, ਇੱਕ ਗੋਲਡ ਮੈਡਲ, ਇੱਕ ਸਿਲਵਰ ਮੈਡਲ ਮੇਰੇ ਜਿੱਤਣ ਦਾ ਹਾਸਲ ਹੋਇਆ ਜੀ।
ਕੋਚ ਸਾਹਿਬ ਸਖਤੀ ਵੀ ਕਰਦੇ ਨੇ ਜੀ?
ਹਾਂਜੀ, ਕੋਚ ਸਾਹਿਬ ਪਿਆਰ ਵੀ ਬਹੁਤ ਕਰਦੇ ਆ ਅਤੇ ਸਖਤੀ ਵੀ ਬਹੁਤ ਕਰਦੇ ਆ ਜੀ। ਫਿਰ ਦੇਖੋ, ਇਹਨਾਂ ਦੇ ਪਿਆਰ ਕਰਕੇ ਅਸੀਂ ਇੱਥੇ ਤੱਕ ਹਾਂ ਜੀ। ਕੋਚ ਸਾਹਿਬ ਸਾਡੇ ਨਾਲ ਨੇ, ਇਹੀ ਬਦੌਲਤ ਆ ਜੀ ਵੀ ਅਸੀਂ ਉਹਨਾਂ ਦੇ ਪਿਆਰ ਸਦਕਾ ਹੀ ਇੱਥੇ ਤੱਕ ਖੜ੍ਹੇ ਹਾਂ ਜੀ।
ਅੱਛਾ, ਤੁਹਾਨੂੰ ਲੱਖਾਂ ਲੋਕ ਜਿਹੜੇ ਫੋਲੋ ਵੀ ਕਰਦੇ ਨੇ, ਦੇਖਦੇ ਵੀ ਨੇ ਤੇ ਅ, ਤੁਸੀਂ ਉਹਨਾਂ ਦੇ ਲਈ ਇੱਕ ਪ੍ਰੇਰਣਾ ਵੀ ਹੋ। ਅ, ਕੀ ਕਹੋਗੇ ਉਹਨਾਂ ਨੌਜਵਾਨਾਂ ਨੂੰ, ਕੋਈ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਦੇਖੋ, ਮੈਂ ਇਹ ਕਹਿਣਾ ਜੀ, ਜਿੰਨੇ ਵੀ ਬੱਚੇ ਛੋਟੇ ਨੇ ਜਾਂ ਸਾਡੀ ਉਮਰ ਦੇ ਨੇ ਜਾਂ ਸਾਨੂੰ ਦੇਖ ਕੇ ਕੁਛ ਸਿੱਖ ਲੈਣ, ਕਿਉਂਕਿ ਮੇਰੀ ਉਮਰ ਚਾਲੀ ਸਾਲ ਦੀ ਉਮਰ ਹੈ ਜੀ ਮੇਰੀ, ਅਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਗੱਲ ਕਹੂੰਗਾ ਵੀ ਨਸ਼ਿਆਂ ਤੋਂ ਦੂਰ ਰਹੋ ਅਤੇ ਚੰਗੀ ਖੇਡ ਖੇਡਣ ਦੀ ਕੋਸ਼ਿਸ਼ ਕਰੋ ਜੀ।
ਹੂੰ। ਹੂੰ।
ਗੇਮ ਕਿਸੇ ਤਰ੍ਹਾਂ ਦੀ ਵੀ ਹੋਵੇ, ਜੋ ਆਪਾਂ ਵਧੀਆ ਖੇਡਾਂਗੇ ਤਾਂ ਵਧੀਆ ਨਤੀਜਾ ਹੀ ਮਿਲੂਗਾ ਆਪਾਂ ਨੂੰ।
ਅ, ਕੋਚ ਸਾਹਿਬ, ਅ, ਸ- ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਤੁਹਾਡਾ। ਤੁਹਾਡੇ ਜਿਹੜੇ ਸ਼ਾਗਿਰਦ ਨੇ ਜਾਂ ਕਹਿ ਲਈਏ ਤੁਹਾਡੇ ਚੇਲੇ, ਪੰਜਾਬੀ ਦੇ ਵਿੱਚ ਕਹਿ ਲਈਏ, ਅ, ਦੇਸ਼ ਦਾ ਨਾਮ ਵੀ ਰੌਸ਼ਨ ਕੀਤਾ ਹੈ, ਤੁਹਾਡਾ ਵੀ ਤੇ ਆਪਣੇ ਸ਼ਹਿਰ ਦਾ ਨਾਮ ਵੀ, ਪਰ ਕਿਤੇ ਨਾ ਕਿਤੇ ਉਹ ਮਾਣ ਸਤਿਕਾਰ ਜਿਹੜਾ ਹਾਸਲ ਨਹੀਂ ਹੋਇਆ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ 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 ਬਿਲਕੁਲ ਜੀ। ਪਤਾ ਕੀ ਹੈ ਜੀ, ਇਹ ਬੜੀ ਦੁਖਦਾਇਕ ਗੱਲ ਆ, ਠੀਕ ਆ ਨਾ ਜੀ। ਇੱਕ ਅਹਿਮਦਗੜ੍ਹ ਇੱਕ ਛੋਟਾ ਜਿਹਾ ਸ਼ਹਿਰ ਆ, ਠੀਕ ਆ, ਉਹ ਛੋਟੇ ਜਿਹੇ ਸ਼ਹਿਰ 'ਚ ਗਿਣੇ ਚੁਣਵੇਂ ਐਮ ਸੀ ਆ, ਹੈ ਨਾ, ਐਮ ਐਲ ਏ ਆ। ਉਹਨਾਂ ਨੂੰ ਖੁਦ ਹੀ ਸੋਚਣਾ ਚਾਹੀਦਾ, ਜਦ ਕਿ ਉਹਨਾਂ ਕੋਲ ਸਾਰਿਆਂ ਕੋਲ ਮੈਸੇਜ ਜਾ ਚੁੱਕਿਆ ਸੀ ਇਹ। ਪਰ ਫਿਰ ਵੀ ਚਲੋ ਵੋਟਾਂ 'ਚ ਲਾ ਲਓ ਜਾਂ ਕਿਸੇ ਚੀਜ਼ਾਂ 'ਚ ਉਹ ਬਿਜ਼ੀ ਨੇ, ਪਰ ਉਹਨਾਂ ਨੂੰ ਆਉਣਾ ਚਾਹੀਦਾ ਸੀ। ਇਹ ਮੈਂ ਕਹਿੰਦਾ ਇਹਨਾਂ ਦਾ ਬੈਡ ਲੱਕ ਨਹੀਂ, ਇਹ ਉਹਨਾਂ ਦਾ ਬੈਡ ਲੱਕ ਵੀ ਉਹ ਕਰ ਹੀ ਕੁਛ ਨਹੀਂ ਰਹੇ। ਇਹਦਾ ਮਤਲਬ ਜੇ ਪਹੁੰਚੇ ਨਹੀਂ ਤਾਂ ਇੱਥੇ ਦੇ ਮੌਜੂਦਾ ਐਮ ਸੀ, ਉਹਨਾਂ ਨਾਲ ਵੀ ਮੇਰੀ ਗੱਲ ਹੋਈ, ਤਿੰਨ ਚਾਰ ਐਮ ਸੀਆਂ ਨਾਲ ਲਗਾਤਾਰ ਮੇਰੀ ਗੱਲ ਹੁੰਦੀ ਰਹੀ, ਐਮ ਐਲ ਏ ਸਾਹਿਬ ਨਾਲ ਵੀ ਹੋਈ। ਐਮ ਐਲ ਏ ਸਾਹਿਬ ਵੀ ਵਧੀਆ ਬੰਦੇ ਨੇ, ਉਹ ਵੀ ਵਧੀਆ ਬੰਦੇ, ਮਾੜਾ ਕੋਈ ਵੀ ਨਹੀਂ ਹੈਗਾ, ਪਰ ਉਹਨਾਂ ਨੂੰ ਇੱਥੇ ਪਹੁੰਚਣਾ ਚਾਹੀਦਾ ਸੀ, ਆਪ ਹੀ ਪਹੁੰਚ ਕਰਨੀ ਚਾਹੀਦੀ ਸੀ, ਇੰਤਜ਼ਾਮ ਆਪ ਕਰਨਾ ਚਾਹੀਦਾ ਸੀ। ਉਹ ਦੇਖੋ, ਰਿਜ਼ਲਟਾਂ 'ਤੇ ਸਾਰਾ ਕੁਝ ਨਿਰਭਰ ਹੁੰਦਾ, ਰੱਬ ਦੇਖਦਾ। ਫਿਰ ਆਉਣ ਵਾਲਾ ਸਮਾਂ ਜਿਹੜਾ ਸਮੇਂ ਦੀ ਕਦਰ ਨਹੀਂ ਕਰਦਾ, ਜਿਹੜਾ ਪਲੇਅਰਾਂ ਲਈ ਵਰਲਡ 'ਚੋਂ ਮੈਡਲ ਆਇਆ, ਕੋਈ ਇਹ ਡਿਸਟ੍ਰਿਕਟ ਦਾ ਮੈਡਲ ਨਹੀਂ ਸੀ। ਜਿਹੜਾ ਸਮੇਂ ਦੀ ਕਦਰ ਨਹੀਂ ਕਰਦਾ, ਵਕਤ ਪਲਟ ਜਾਂਦਾ, ਵਕਤ ਉਹਦੀ ਵੀ ਨਹੀਂ ਕਦਰ ਕਰਦਾ।
ਕਹਿ ਲਈਏ ਬੇਗਾਨੇ ਮੁਲਕਾਂ ਦੇ ਵਿੱਚ ਦੇਸ਼ ਦਾ ਝੰਡਾ ਲਹਿਰਾਤਾ।
ਉਹ ਬਿਲਕੁਲ ਬਿਲਕੁਲ। ਮਾਨ, ਇੱਕ ਮਿੰਟ, ਨਾਮ ਕਿਹਦਾ ਹੋਇਆ ਜੀ? ਅਹਿਮਦਗੜ੍ਹ ਦਾ। ਐਮ ਸੀ ਕਿੱਥੇ ਦੇ ਨੇ? ਅਹਿਮਦਗੜ੍ਹ ਦੇ ਨੇ। ਐਮ ਐਲ ਏ ਕਿੱਥੇ ਦੇ ਨੇ? ਅਹਿਮਦਗੜ੍ਹ ਮਲੇਰਕੋਟਲੇ ਦੇ ਨੇ। ਇਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ ਸੀ। ਮੈਂ ਜਾਂ ਤਾਂ ਇਹ ਹੁੰਦਾ ਵੀ ਪਤਾ ਹੀ ਨਾ ਲੱਗਦਾ ਵੀ ਚੁੱਪ ਚਪੀਤੇ ਆਏ, ਘਰੇ ਆ ਗਏ। ਚਲੋ ਹਰੇਕ ਨੂੰ, ਸਭ ਨੂੰ ਪਹੁੰਚ ਕੀਤੀ ਗਈ। ਮੈਂ ਹੁਣ ਵੀ ਉਹਨਾਂ ਦਾ ਸ਼ੁਕਰਗੁਜ਼ਾਰ ਹੋਊਂਗਾ ਜੇ ਉਹ ਆ ਕੇ ਇਹਨਾਂ ਦਾ ਧੰਨਵਾਦ, ਸਵਾਗਤ ਇਹਨਾਂ ਦਾ ਕਰਦੇ ਆ, ਇਹਨਾਂ ਦੀ ਹੈਲਪ ਕਰਦੇ ਆ।
ਤਾਂ ਵੀ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਅੱਛਾ ਕੋਚ ਸਾਹਿਬ, ਅ, ਕਿੱਟਾਂ ਬਹੁਤ ਮਹਿੰਗੀਆਂ ਆਉਂਦੀਆਂ ਨੇ, ਜੇਕਰ ਗੱਲ ਕਰੀਏ ਤਾਂ ਪੱਟੇ ਵਗੈਰਾ ਹੁੰਦੇ ਨੇ, ਬਹੁਤ ਕੁਝ ਮੈਨੇਜ ਕਰਨਾ ਪੈਂਦਾ ਹੈ।
ਹਾਂਜੀ ਹਾਂਜੀ
ਅ, ਪਰਿਵਾਰਕ ਪਿਛੋਕੜ ਵੀ ਦੇਖੀਏ ਤਾਂ ਬਹੁਤਾ ਕੋਈ ਚੰਗਾ ਜਿਹਾ ਨਹੀਂ, ਕਿਵੇਂ ਮੈਨੇਜ ਕਰਦੇ ਹੋ?
ਹਾਂਜੀ।
ਤੁਹਾਡੇ ਵੱਲੋਂ ਵੀ ਕੋਈ ਹੈਲਪ ਕੀਤੀ ਜਾਂਦੀ ਹੈ ਜਾਂ ਕੋਈ ਐਨ ਆਰ ਆਈ ਭਰਾ ਹੋਣ ਜਾਂ ਕੋਈ ਸਰਕਾਰ ਦੇ ਨੁਮਾਇੰਦੇ ਹੋਣ, ਕੁਝ ਇਹਨਾਂ ਦੀ ਸਹਾਇਤਾ ਕਰਦੇ ਨੇ ਜੀ?
ਦੇਖੋ ਜੀ, ਸਰਕਾਰ ਦੇ ਨੁਮਾਇੰਦਿਆਂ ਤੋਂ ਤਾਂ ਕੋਈ ਉਮੀਦ ਸਾਰੇ ਰੱਖਦੇ ਆ, ਅਸੀਂ ਵੀ ਰੱਖਦੇ ਹਾਂ ਸਰਕਾਰਾਂ ਤੋਂ ਉਮੀਦ 'ਤੇ ਹੀ ਦੁਨੀਆ ਖੜ੍ਹੀ ਹੈ, ਕਾਇਮ ਆ ਸਮਾਂ। ਪਰ ਜਿੰਨੀ ਅਸੀਂ ਹੋ ਸਕਦੀ ਆ ਲੁਧਿਆਣਾ ਅਕੈਡਮੀ ਤੋਂ ਉਹ ਮਦਦ ਕਰਦੇ ਆ, ਚਾਹੇ ਬੈਲਟਾਂ, ਕੋਸਟਿਊਮਾਂ। ਅਸੀਂ ਵੀ ਹੁਣ ਜਵਾਕ ਜ਼ਿਆਦਾ ਵਾ, ਕਿਸੇ ਹੱਦ ਤੱਕ ਹੀ ਕਰ ਸਕਦੇ ਹਾਂ, ਤਾਂ ਹੀ ਕਰਕੇ ਅਸੀਂ ਗੁਹਾਰ ਲਗਾਈ ਆ ਸਰਕਾਰਾਂ ਨੂੰ, ਕਹੀਦਾ ਵੀ ਆ, ਸਾਰਿਆਂ ਨੂੰ ਕਹੀਦਾ, ਕਿਸੇ ਦੇ ਸਰਪੰਚ ਨੂੰ ਫੋਨ ਕਰੀਦਾ, ਕਿਸੇ ਦੇ ਐਮ ਐਲ ਏ ਦੇ ਨੂੰ ਫੋਨ ਕਰੀਦਾ। ਘੱਟੋ ਘੱਟ ਮੇਰੇ ਕੋਲੇ ਪੰਜਾਬ ਤੋਂ ਹਰੇਕ ਜ਼ਿਲ੍ਹੇ ਤੋਂ ਆ ਜਵਾਕ, ਠੀਕ ਆ। ਪਹਿਲਾਂ ਮੈਂ ਕਹਿੰਦਾ ਹੁੰਦਾ ਵੀ ਕਾਕਾ ਤੇਰਾ ਐਮ ਐਲ ਏ ਕਿਹੜਾ ਹੋਊਗਾ ਫਲਾਣਾ, ਮੈਂ ਪਹਿਲਾਂ ਉਹਦੇ ਨਾਲ ਗੱਲ ਕਰੂੰ। ਪਰ ਇਹ ਆ ਵੀ ਸ਼ਾਇਦ ਉਹਨਾਂ ਕੋਲੇ ਕੰਮ ਜ਼ਿਆਦਾ, ਜਿਹੜਾ ਨਜ਼ਰਅੰਦਾਜ਼ ਹੋ ਜਾਂਦੇ ਆ ਜਵਾਕ। ਬਾਬਲ
ਜਾਂ ਫਿਰ ਖਿਡਾਰੀਆਂ ਲਈ ਸਮਾਂ ਨਹੀਂ?
ਉਹ ਇਹੀ ਕਹਿ ਸਕਦੇ ਆ ਵੀ ਨਜ਼ਰਅੰਦਾਜ਼ ਹੋ ਜਾਂਦੇ ਆ ਜੀ। ਪਤਾ ਕੀ ਆ, ਪਲੇਅਰ ਥਰਡ ਪਾਰਟੀ ਬਣ ਗਿਆ। ਜਿੱਦਣ ਫਸਟ ਪਾਰਟੀ ਬਣ ਜੂ ਤਾਂ ਨਸ਼ਾ ਵੀ ਚੱਕਿਆ ਜਾਊ। ਜਿੱਦਣ ਫਸਟ ਪ੍ਰਾਇਓਰਟੀ ਪਲੇਅਰਾਂ 'ਤੇ ਆ ਗਈ, ਸਪੋਰਟਸ 'ਤੇ ਆ ਗਈ, ਤਾਂ ਨਸ਼ਾ ਵੀ ਸਾਫ਼ ਹੋ ਜੂ।
ਫਿਰ ਪੰਜਾਬ ਸਰਕਾਰ ਤਾਂ ਖੇਡਾਂ ਦੇ ਵੱਲ ਨੌਜਵਾਨਾਂ ਨੂੰ ਉਤਸ਼ਾਹਿਤ ਕਰਦੀ ਹੈ ਜੀ, ਜਿਵੇਂ ਕਿ ਅ, ਗੱਲ ਕਰੀਏ ਖੇਡਾਂ ਵਤਨ ਪੰਜਾਬ ਦੀਆਂ ਜਾਂ ਕਿ ਕਈ ਅਜਿਹੇ ਉਪਰਾਲੇ ਕਰਦੀਆਂ ਰਹਿੰਦੀਆਂ ਸਰਕਾਰਾਂ ਵੱਲੋਂ, ਪਰ ਇੱਥੇ ਕਿਉਂ ਘਾਟ ਰਹਿ ਜਾਂਦੀ ਹੈ ਜੀ ਇਹ?
ਹਾਂਜੀ, ਦੇਖੋ, ਪੰਜਾਬ ਖੇਡ ਮੇਲਾ ਹੋਇਆ, ਸਾਡੇ ਵਾਲੇ ਅਖਾੜੇ ਦੇ ਬਵੰਜਾ ਮੈਡਲ ਆਏ, ਪਰ ਇੰਨੇ ਮੈਡਲ ਆਉਣ ਦੇ ਬਾਵਜੂਦ ਵੀ ਹੁਣ ਚਲੋ ਅਹਿਮਦਗੜ੍ਹ ਆ, ਅਹਿਮਦਗੜ੍ਹ ਦੇ ਇਹ ਤਿੰਨ ਇੰਟਰਨੈਸ਼ਨਲ ਪਲੇਅਰ ਨੇ।
ਹੂੰ ਹੂੰ
ਇਹਨਾਂ ਇਹਨਾਂ ਲਈ ਹੋਈ ਕੋਈ ਇੱਥੇ ਅਖਾੜਾ ਖੋਲ੍ਹ ਦੇਣ, ਇੰਨਾ ਹੀ ਕਰ ਦੇਣ, ਇਹਨਾਂ ਨੂੰ ਜੋਬ ਦੇ ਦੇਣ, ਕਲਾਸ ਫੋਰ 'ਚ ਦੇ ਦੇਣ ਜੋਬ, ਇੰਨਾ ਤਾਂ ਕਰ ਸਕਦੀ ਹੈ ਗੌਰਮੈਂਟ।
ਹੂੰ ਹੂੰ ਹੂੰ।
ਇੰਨਾ ਕੀ ਬੇਨਤੀ ਆ ਵੀ ਕਰੇ ਜ਼ਰੂਰ।
ਅੱਛਾ, ਦੇਸ਼ ਦੇ ਨੌਜਵਾਨਾਂ ਨੂੰ ਅੰਤ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਹਿੰਦਾ ਜੀ ਮਿਹਨਤ ਕਰਦੇ ਰਹੋ, ਠੀਕ ਹੈ ਨਾ, ਕਿਤੇ ਨਾ ਕਿਤੇ ਰੱਬ ਬੇੜਾ ਬੰਨੇ ਲਾਊਗਾ, ਠੀਕ ਹੈ ਜੀ।
ਹੂੰ
ਬਾਕੀ ਇਹਨਾਂ ਨੂੰ ਮੇਰੀ ਬੇਨਤੀ ਆ, ਜਿੰਨੇ ਇੱਥੇ ਸਰਕਾਰੀ ਐਮ ਸੀ ਨੇ, ਐਮ ਐਲ ਏ ਨੇ, ਹੱਥ ਜੋੜ ਕੇ ਬੇਨਤੀ ਆ ਵੀ ਇਹ ਪਲੇਅਰਾਂ ਦੀ ਮਦਦ ਕੀਤੀ ਜਾਵੇ ਠੋਕ ਕੇ, ਠੀਕ ਹੈ ਨਾ ਜੀ। ਇੱਥੇ ਇੱਕ ਛੋਟਾ ਜਿਹਾ ਜਿੰਮ ਬਣਾ ਕੇ ਦਿੱਤਾ ਜਾਵੇ ਸਰਕਾਰੀ, ਜਿਹਦੀ ਕੋਈ ਫੀਸ ਨਾ ਹੋਵੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹੋਵਾਂਗੇ।
ਬਹੁਤ ਸ਼ੁਕਰੀਆ ਜੀ। ਹੌਸਲੇ ਵੱਡੇ ਹੋਣ ਤਾਂ ਵੱਡੀਆਂ ਤੋਂ ਵੱਡੀਆਂ ਔਕੜਾਂ ਵੀ ਜਿਹੜੀਆਂ ਸਿਰ ਨੀਵਾਂ ਕਰ ਲੈਂਦੀਆਂ ਨੇ। ਅਜਿਹਾ ਹੀ ਕੁਝ ਕਰ ਦਿਖਾਇਆ ਇਹਨਾਂ ਨੌਜਵਾਨਾਂ ਨੇ। ਗਲੇ ਦੇ ਪਾਏ ਗਲੇ ਦੇ ਵਿੱਚ ਪਾਏ ਹੋਏ ਮੈਡਲ, ਹੱਥਾਂ ਦੇ ਵਿੱਚ ਫੜੇ ਹੋਏ ਸਰਟੀਫਿਕੇਟ ਇਹ ਦਰਸਾ ਰਹੇ ਨੇ ਕਿ ਇਹਨਾਂ ਦੇ ਨੌਜਵਾਨਾਂ ਦੇ ਜਿਹੜੇ ਹੌਸਲੇ ਨੇ ਉਹ ਸੱਤਵੇਂ ਅਸਮਾਨ ਤੇ ਨੇ। ਪਰ ਕਿਤੇ ਨਾ ਕਿਤੇ ਲੋੜ ਹੈ ਅਜਿਹੇ ਨੌਜਵਾਨਾਂ ਦਾ ਸਾਥ ਦੇਣ ਦੀ, ਸਰਕਾਰ ਨੂੰ ਵੀ ਜ਼ਰੂਰਤ ਹੈ ਪਹਿਲ ਕਦਮੀ ਕਰਨ ਦੀ, ਅਜਿਹੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣ ਦੀ, ਹਰ ਇੱਕ ਸੁੱਖ ਸੁਵਿਧਾ ਜਿਹੜੀ ਇਹਨਾਂ ਨੂੰ ਪ੍ਰੋਵਾਈਡ ਕਰਨੀ ਚਾਹੀਦੀ ਹੈ, ਕਿਉਂਕਿ ਦੇਸ਼ ਦਾ ਤਿਰੰਗਾ ਬੇਗਾਨੇ ਮੁਲਕਾਂ ਦੇ ਵਿੱਚ, ਜਿਵੇਂ ਕਹਿ ਲਈਏ ਪੰਜਾਬੀ ਦੇ ਵਿੱਚ ਕਿ ਇਹਨਾਂ ਨੌਜਵਾਨਾਂ ਨੇ ਝੰਡੇ ਗੱਡਤੇ ਤੇ ਹਿੰਦੁਸਤਾਨ ਦਾ ਝੰਡਾ ਜਿਹੜਾ ਬੇਗਾਨੇ ਮੁਲਕ ਦੇ ਵਿੱਚ ਵੀ ਲਹਿਰਾ ਦਿੱਤਾ। ਲੋੜ ਹੈ ਅਜਿਹੇ ਨੌਜਵਾਨਾਂ ਦਾ ਸਾਥ ਦੇਣ ਦੀ। ਸਰਕਾਰਾਂ ਨੂੰ ਅਪੀਲ ਹੈ ਕਿ ਅਜਿਹੇ ਨੌਜਵਾਨਾਂ ਦਾ ਸਾਥ ਜ਼ਰੂਰ ਦਿਓ, ਇਹਨਾਂ ਨੂੰ ਉਤਸ਼ਾਹਿਤ ਜ਼ਰੂਰ ਕਰੋ, ਕਿਉਂਕਿ ਇਹ ਨੌਜਵਾਨ ਲੱਖਾਂ ਨੌਜਵਾਨਾਂ ਦੀ ਪ੍ਰੇਰਣਾ ਬਣ ਚੁੱਕੇ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਪੰਜਾਬ ਕੇਸਰੀ ਲਈ ਅਹਿਮਦਗੜ੍ਹ ਤੋਂ ਮੈਂ ਪ੍ਰਕਾਸ਼ ਸ਼ਰਮਾ।